ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਇੱਕ ਹੋਰ ਝੋਨੇ ਦੀ ਵਰਾਇਟੀ। ਝੋਨੇ ਦੀਆਂ ਵਰਾਇਟੀਆਂ ਬਹੁਤ ਆ ਤੇ ਆਪਾਂ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਤੇ ਅੱਜ ਆਪਾਂ ਗੱਲ ਕਰਨੀ ਹੈ ਉਸ ਝੋਨੇ ਦੀ ਵਰਾਇਟੀ ਦੀ, ਜਿਹੜੀ ਵਰਾਇਟੀ ਨੇ ਬਹੁਤ ਵਧੀਆ ਝਾੜ ਦਿੱਤੇ ਹੈ ਤੇ ਇੱਕ ਨੰਬਰ ਵਰਾਇਟੀ ਰਹੀ ਹੈ। ਪਰ ਹੁਣ ਥੋੜ੍ਹਾ ਜਿਹਾ ਜਿਵੇਂ ਜਿਵੇਂ ਵਰਾਇਟੀਆਂ ਹੋਰ ਆ ਗਈਆਂ, ਘੱਟ ਟਾਈਮ ਵਾਲੀਆਂ ਆ ਗਈਆਂ, ਉਵੇਂ ਉਵੇਂ ਉਹਨਾਂ ਵਰਾਇਟੀਆਂ ਤੋਂ ਥੋੜ੍ਹਾ ਮੋਹ ਭੰਗ ਹੁੰਦਾ ਜਾਂਦਾ ਅਤੇ ਬਾਕੀ ਸਰਕਾਰਾਂ ਵੀ ਕੁਛ ਸਖਤ ਹੁੰਦੀਆਂ ਜਾਂਦੀਆਂ ਉਹਨਾਂ ਵਰਾਇਟੀਆਂ 'ਤੇ। ਅਤੇ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਕਿਉਂਕਿ ਜਿਵੇਂ ਹੁਣ ਘੱਟ ਟਾਈਮ ਵਾਲੀਆਂ ਵਰਾਇਟੀਆਂ ਵੀ ਪਚਾਸੀ ਨੱਬੇ ਮਣ, ਪਚਾਨਵੇਂ ਮਣ ਤੱਕ ਵੀ ਝਾੜ ਦੇ ਦਿੰਦੀਆਂ, ਕਈ ਭਰਾ ਤਾਂ ਸੌ ਸੌ ਮਣ ਵੀ ਝਾੜ ਦਿੰਦੇ ਆ, ਹੋ ਸਕਦਾ ਝੜ ਜਾਂਦੀਆਂ ਹੁਣ, ਇਹਦੇ 'ਚ ਕੋਈ ਗਲਤ ਨਹੀਂ। ਹੁਣ ਜੇ ਆਪਾਂ ਝਾੜ ਵੇਖਦੇ ਹਾਂ ਤਾਂ ਜਿਵੇਂ ਘੱਟ ਟਾਈਮ ਵਾਲੀਆਂ ਵਰਾਇਟੀਆਂ ਲਾਉਣ ਦਾ ਟਾਈਮ ਸਹੀ ਆਪਾਂ ਨੂੰ ਪਤਾ ਹੋਵੇ ਅਤੇ ਝਾੜ ਬਹੁਤ ਦੇ ਦਿੰਦੀਆਂ। ਅਤੇ ਜੇ ਆਪਾਂ ਲਾਉਣ ਦਾ ਟਾਈਮ ਆਪਾਂ ਨੂੰ ਨਹੀਂ ਸਹੀ ਪਤਾ, ਆਪਾਂ ਗਲਤ ਟਾਈਮ 'ਤੇ ਲਾਉਂਦੇ ਹਾਂ ਅਤੇ ਫਿਰ ਉਦੋਂ ਆਪਾਂ ਨੂੰ ਝਾੜ 'ਚ ਨੁਕਸਾਨ ਹੁੰਦਾ। ਅਤੇ ਇਹੀ ਕਾਰਨ ਸੀਗਾ, ਜਿਵੇਂ ਘੱਟ ਟਾਈਮ ਵਾਲੀਆਂ 'ਚ ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਪਾਪੂਲਰ ਵਰਾਇਟੀ ਆ ਉਹ ਹੈਗੀ ਹੈ ਪੀ ਆਰ ਇੱਕ ਸੌ ਛੱਬੀ। ਇਸ ਵਰਾਇਟੀ ਨੂੰ ਜਦੋਂ ਇਹ ਆਈ ਆਈ ਆ, ਬਹੁਤ ਕਿਸਾਨ ਭਰਾਵਾਂ ਨੇ ਨਾ ਇਹਨੂੰ ਦੂਜੀ ਵਰਾਇਟੀ ਦੇ ਨਾਲ ਹੀ ਲਾਤਾ ਅਗੇਤਾ ਜੂਨ 'ਚ ਹੀ, ਜਿਵੇਂ ਦਸ ਪੰਦਰਾਂ ਜੂਨ ਨੂੰ, ਅਤੇ ਉਦੋਂ ਇਹਨੇ ਝਾੜ 'ਚ ਜ਼ਰੂਰ ਨੁਕਸਾਨ ਹੋਇਆ ਸੀ। ਉਦੋਂ ਪੰਜਾਹ ਪੰਜਾਹ ਮਣ, ਸੱਠ ਸੱਠ ਮਣ 'ਤੇ ਇਹ ਵਰਾਇਟੀ ਰਹਿ ਗਈ ਸੀ। ਅਤੇ ਇਸੇ ਕਰਕੇ ਆਪਾਂ ਦੱਸਦੇ ਹਾਂ ਵੀ ਜਿਹਦੇ ਜੇ ਆਪਾਂ ਨੂੰ ਇਹਨੂੰ ਲਾਉਣ ਦਾ ਪਤਾ ਹੋਵੇ ਤਾਂ ਇਹ ਝਾੜ ਬਹੁਤ ਦੇ ਜਾਂਦੀ ਹੈ। ਅਤੇ ਜਿਵੇਂ ਦੂਜੀਆਂ ਜਿਹੜੀਆਂ ਵਰਾਇਟੀਆਂ ਦੀ ਗੱਲ ਆਪਾਂ ਕਰਦੇ ਕਰਨੀ ਆ ਅੱਜ, ਉਹ ਹੈਗੀ ਹੈ ਜ਼ਿਆਦਾ ਟਾਈਮ ਵਾਲੀ ਵਰਾਇਟੀ। ਉਹ ਤਾਂ ਜਿਵੇਂ ਆਪਾਂ ਮੰਨ ਕੇ ਚੱਲੋ ਵੀ ਦਸ ਜੂਨ ਨੂੰ ਜਦੋਂ ਗੌਰਮੈਂਟ ਕਹਿੰਦੀ ਹੈ, ਪੰਜ ਚਾਰ ਜੂਨ ਨੂੰ ਲਾਉਣ ਲੱਗ ਪੈਂਦੇ ਹਾਂ ਅਤੇ ਸਾਰਿਆਂ ਨਾਲੋਂ ਅਖੀਰ 'ਤੇ ਉਹ ਵੱਢੀ ਜਾਂਦੀ ਆ। ਬਿਮਾਰੀਆਂ ਵੀ ਉਹਨੂੰ ਜ਼ਿਆਦਾ ਪੈਂਦੀਆਂ ਅਤੇ ਟਾਈਮ ਵੀ ਬਹੁਤ ਜ਼ਿਆਦਾ ਲੈਂਦੀ ਹੈ ਅਤੇ ਪਾਣੀ ਵੀ ਬਹੁਤ ਜ਼ਿਆਦਾ ਖਾਂਦੀ ਆ ਉਹ। ਅਤੇ ਫਿਰ ਉਹਨਾਂ ਦਾ ਜੇ ਆਪਾਂ ਮੁਕਾਬਲਾ ਇਹਦੇ ਨਾਲ ਵੇਖੀਏ ਤਾਂ ਇਹ ਤਾਂ ਕੁਛ ਵੀ ਟਾਈਮ ਨਹੀਂ ਲੈਂਦੀ ਅਤੇ ਝਾੜ ਬਹੁਤ ਵਧੀਆ ਦਿੰਦੀ ਹੈ, ਬਿਮਾਰੀਆਂ ਬਹੁਤ ਘੱਟ। ਪਰ ਆਪਾਂ ਗੱਲ ਅੱਜ ਪੀ ਆਰ ਇੱਕ ਸੌ ਛੱਬੀ ਦੀ ਨਹੀਂ ਕਰਨੀ, ਆਪਾਂ ਉਸ ਵਰਾਇਟੀ ਦੀ ਕਰਨੀ ਹੈ ਜਿਹੜੀ ਨੇ ਹੁਣ ਤੱਕ ਬਹੁਤ ਇਲਾਕਿਆਂ 'ਚ ਰਾਜ ਕੀਤਾ। ਹਰ ਇੱਕ ਜਗ੍ਹਾ ਨਹੀਂ ਉਹ ਹੋ ਸਕਦੀ, ਕਿਉਂਕਿ ਉਹ ਪਾਣੀ ਬਹੁਤ ਚੰਗਾ ਭਾਲਦੀ ਹੈ ਅਤੇ ਪਾਣੀ ਚੰਗਾ ਭਾਲਦੀ ਹੈ, ਤਾਂ ਕਰਕੇ ਉਹ ਵਰਾਇਟੀ ਨਰਮ ਪਾਣੀ ਦੇ ਵਿੱਚ ਨਹੀਂ ਹੋ ਸਕਦੀ। ਜ਼ਮੀਨ ਵੀ ਚੰਗੀ ਹੋਵੇ ਅਤੇ ਪਾਣੀ ਵੀ ਚੰਗਾ ਹੋਵੇ। ਅਤੇ ਉਹ ਵਰਾਇਟੀ ਹੈਗੀ ਆ ਬਾਈ ਜੀ ਪੂਸਾ ਚੁਤਾਲੀ। ਉਹ ਵੀ ਆਪਾਂ ਲਾਉਂਦੇ ਰਹੇ ਹਾਂ, ਪਹਿਲਾਂ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਹੋਊਗਾ। ਉਹਦਾ ਝਾੜ ਵੀ ਬਹੁਤ ਵਧੀਆ।
ਸੌ ਸੌ ਮਣ ਵੀ ਝਾੜੀ ਜਾਂਦੇ ਆ, ਇੱਕ ਸੌ ਪੰਜ ਪੰਜ ਸੱਤ ਸੱਤ ਮਣ ਵੀ ਝਾੜੀ ਜਾਂਦੇ ਆ ਉਸ ਵਰਾਇਟੀ ਨੂੰ। ਪਰ ਆਪਣੇ ਅੱਜ ਤੱਕ ਉਹਦਾ ਸਭ ਤੋਂ ਵੱਧ ਝਾੜ ਰਿਹਾ ਤਰਾਨਵੇਂ ਮਣ। ਤਰਾਨਵੇਂ ਮਣ ਆਪਾਂ ਆਪ ਜੋਖਿਆ ਉਹ ਪੂਸਾ ਚੁਤਾਲੀ ਦਾ ਝਾੜ, ਪਰ ਉਹ ਇੱਦੋਂ ਵੱਧ ਆਪਾਂ ਝਾੜ ਨਹੀਂ ਉਹਦਾ ਵੇਖਿਆ। ਅਤੇ ਕਈ ਭਰਾ ਸੌ ਸੌ ਮਣ ਝਾੜ ਦਿੰਦੇ ਆ, ਪਤਾ ਨਹੀਂ ਇੱਕ ਸੌ ਕਿੰਨੇ ਕਿੰਨੇ ਗੱਟੇ ਕੱਢ ਦਿੰਦੇ ਆ, ਅਤੇ ਉਹ ਹੋ ਸਕਦਾ ਝੜ ਜਾਂਦੀ ਹੋਵੇ, ਕੋਈ ਆਪਾਂ ਇਹ ਨਹੀਂ ਆਂਦੇ, ਜਾਂ ਕੋਈ ਵਾਹਣਾ 'ਚ ਹੁੰਦਾ, ਜਿਵੇਂ ਕੋਈ ਜ਼ਮੀਨ ਕਿਸੇ ਨਹਿਰ ਕੱਸੀ ਸੂਏ ਨਾਲ ਲੱਗਦੀ ਹੈ, ਰਾਹ ਨਾਲ ਲੱਗਦੀ ਹੈ ਜਾਂ ਸੜਕ ਨਾਲ ਲੱਗਦੀ ਹੈ, ਕੋਈ ਮਾੜਾ ਮੋਟਾ ਵਾਹਣ ਵਿੱਚ ਰਲ ਜਾਂਦਾ ਅਤੇ ਝਾੜ ਆਪਣਾ ਉਹੀ ਬਣੀ ਜਾਂਦਾ। ਐਂ ਕਰਕੇ ਵੀ ਹੋ ਸਕਦਾ। ਅਤੇ ਬਾਕੀ ਝਾੜ ਦਾ ਕੋਈ ਪਤਾ ਨਹੀਂ, ਪਰਮਾਤਮਾ ਨੇ ਜਦੋਂ ਦੇਣਾ, ਕਿਤੇ ਮੌਸਮ ਚੰਗਾ ਲੱਗ ਜੇ ਅਤੇ ਝਾੜ ਹੋ ਵੀ ਸਕਦਾ ਸੌ ਮਣ, ਸੌ ਮਣ ਤੋਂ ਉੱਤੇ ਵੀ ਹੋ ਸਕਦਾ। ਕਿਉਂਕਿ ਐਤਕੀ ਜਿਵੇਂ ਆਪਾਂ ਮੱਕੀ ਵਾਲੇ ਥਾਂ ਪੀ ਆਰ ਇੱਕ ਸੌ ਛੱਬੀ ਲਾਈ ਸੀ, ਉਹਨੇ ਝਾੜ ਬਹੁਤ ਦਿੱਤਾ, ਨਾਲੇ ਕਿੰਨੀ ਲੇਟ ਲਾਈ ਸੀ, ਵੀਹ ਜੁਲਾਈ ਨੂੰ ਉਹ ਝੋਨਾ ਲੱਗਿਆ ਸੀ ਅਤੇ ਉਹਨੇ ਤਰਾਸ ਛਿਆਸੀ ਮਣ ਝਾੜ ਦਿੱਤਾ। ਅਤੇ ਹੋ ਸਕਦਾ ਇਹ ਇਹ ਵਰਾਇਟੀਆਂ ਸਪੈਸ਼ਲ ਝਾੜ ਵਾਲੀਆਂ ਹੁੰਦੀਆਂ, ਜਿਵੇਂ ਪੂਸਾ ਚੁਤਾਲੀ ਜਾਂ ਡੋਗਰ ਪੂਸਾ, ਕਿਉਂਕਿ ਜ਼ਿਆਦਾ ਟਾਈਮ ਲੈਂਦੀਆਂ, ਜ਼ਿਆਦਾ ਟਾਈਮ ਲੈਂਦੀਆਂ ਕਰਕੇ ਇਹ ਇਹਨਾਂ ਦਾ ਝਾੜ ਵੀ ਜ਼ਿਆਦਾ ਹੁੰਦਾ। ਅਤੇ ਪੂਸਾ ਚੁਤਾਲੀ ਦੀ ਗੱਲ ਆਪਾਂ ਕਰਦੇ ਹਾਂ, ਬਿਮਾਰੀ ਥੋੜ੍ਹੀ ਜਿਹੀ ਆਏਂ ਆ ਵੀ ਜੇ ਆਪਾਂ ਜ਼ਿਆਦਾ ਰੇਹਾਂ ਰੂਹਾਂ ਪਾਉਂਦੇ ਹਾਂ ਤਾਂ ਵੀ ਬਿਮਾਰੀ ਤਾਂ ਪੈਂਦੀ ਆ। ਫਿਰ ਸਪਰੇਆਂ ਤਾਂ ਘੱਟ ਤੋਂ ਘੱਟ ਤਿੰਨ ਸਪਰੇਆਂ ਨੂੰ ਕਰਨੀਆਂ ਪੈਂਦੀਆਂ ਅਤੇ ਫਿਰ ਜਾ ਕੇ ਇਹਦਾ ਵਧੀਆ ਪੱਕ ਬਣਦਾ। ਚੰਗੀਆਂ ਸਪਰੇਆਂ ਕਰਨੀਆਂ ਪੈਂਦੀਆਂ, ਆਪਾਂ ਮਾੜੀ ਸਪਰੇਅ ਨਹੀਂ ਕਰ ਸਕਦੇ ਕਿਉਂਕਿ ਉਹ ਬਾਹਲਾ ਟਾਈਮ ਅਸਰ ਨਹੀਂ ਰੱਖਦੀ, ਫਿਰ ਛੇਤੀ ਕਰਨੀ ਪੈਂਦੀ ਹੈ। ਅਤੇ ਇਸ ਕਰਕੇ ਅਤੇ ਇਹ ਸੀ ਪੂਸਾ ਚੁਤਾਲੀ ਬਾਰੇ ਆਪਾਂ ਗੱਲਬਾਤ ਕੀਤੀ, ਜਿਹੜਾ ਆਪਾਂ ਆਪ ਲਾਉਂਦੇ ਰਹੇ ਹਾਂ, ਹੁਣ ਨਹੀਂ ਲਾਉਂਦੇ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਬਾਕੀ ਦੱਸਿਓ ਕਮੈਂਟ ਕਰਕੇ ਭਰਾ ਵੀ ਕਿਹੜੇ ਕਿਹੜਾ ਝੋਨਾ ਲਾ ਰਹੇ ਐਤਕੀ ਅਤੇ ਕੀ ਕੀ ਝਾੜ ਰਿਹਾ ਪਿਛਲੇ ਸਾਲ, ਏਰੀਆ ਕਿਹੜਾ ਸੀ, ਕਿਹੋ ਜਿਹਾ ਪਾਣੀ ਹੈ, ਜ਼ਰੂਰ ਦੱਸਿਓ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।